ਹਿੰਦੁਸਤਾਨ ਗੌਰਮੈਂਟ ਵੱਲੋਂ ਉਹਦੀ ਜਿਹੜੀ ਕੀਮਤ ਬੰਨ੍ਹੀ ਜਾਂਦੀ ਹੈ, ਉਸ ਤੋਂ ਬਹੁਤ ਥੱਲੇ, ਕਿਉਂਕਿ C C I ਆ ਕੇ ਪਹਿਲਾਂ ਖਰੀਦਦੀ ਹੁੰਦੀ ਹੈ। ਇਸ ਵਾਰੀ ਫਸਲ ਕੁਛ ਦਿਨ ਅਗੇਤਰੀ ਸੀ ਤੇ ਉਹਨਾਂ ਨੂੰ ਅਸੀਂ ਪਹਿਲਾਂ ਇਤਲਾਹ ਵੀ ਕੀਤੀ ਸੀ ਵੀ ਜਿਵੇਂ ਝੋਨੇ ਦੀ ਗੱਲ ਵੀ ਹੈ, ਹੌਲੀ ਹੌਲੀ ਫਸਲਾਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਨਵੀਆਂ ਕਿਸਮਾਂ ਹੈ ਉਹ ਅਗੇਤਰੀਆਂ ਆਉਣ ਲੱਗ ਜਾਂਦੀਆਂ, ਉਹਦੇ ਲਈ ਕਿ ਤੁਸੀਂ ਬਾਜ਼ਾਰ ਵਿੱਚ ਪਹਿਲਾਂ ਆਓ। ਉਹ ਨਹੀਂ ਆਏ ਤੇ ਇਹਦੇ ਨਾਲ ਕਾਫੀ ਵੱਡੀ ਜਿਹੜੀ ਕਿਸਾਨਾਂ ਨਾਲ ਜਿਹੜੀ ਲੁੱਟ ਕਹਿ ਲਈਏ, ਠੱਗੀ ਹੋ ਰਹੀ ਹੈ ਕਿ ਉਹ ਜਿਹੜੀ ਜਿਹੜੀ ਉਹਦੀ ਕੀਮਤ ਬੰਨ੍ਹੀ ਗਈ ਹੈ ਭਾਰਤ ਸਰਕਾਰ ਵੱਲੋਂ, ਉਹ ਤੋਂ ਕਾਫੀ ਥੱਲੇ ਜ਼ਿਮੀਂਦਾਰ ਭਰਾਵਾਂ ਨੂੰ ਵੇਚਣੀ ਪੈਂਦੀ ਹੈ। ਇਹਦੇ ਵਿੱਚ ਜਿੱਥੇ ਸੈਂਟਰ ਸਰਕਾਰ ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਵਿਤਕਰਾ ਕਰਦੀ ਰਹੀ ਹੈ, ਇਹ ਵੀ ਉਸ ਵਿਤਕਰੇ ਦੇ ਵਿੱਚ ਹੋਰ ਨਵਾਂ ਦਰਜ ਕੀਤਾ ਉਹਨਾਂ ਨੇ।